ਉਹ ਹੀ ਗਜ਼ਲ ਸੁਣਾਈ।
ਮੇਰੇ ਬੱਚਾ ਮੈਂ ਕਹੂੰਗਾ, ਅੱਜ ਗਾਣਾ ਪਹਿਲਾਂ ਤਾਂ ਉਹਦੀ
ਅਸੀਂ ਵੀ ਸੁਣਾਂਗੇ।
ਦੋ ਸ਼ੇਰ ਸੁਣਾਉਣਾ।
ਹਾਂ, ਦੀਪਕ ਸੁਣਾ।
ਲਿਖਣ ਨੂੰ ਵਰਕੇ ਹਜ਼ਾਰਾਂ, ਲਿਖਣ ਨੂੰ ਵਰਕੇ ਹਜ਼ਾਰਾਂ, ਕੂਲਿਆਂ ਲਫ਼ਜ਼ਾਂ ਦਾ ਜਾਲ, ਫਿਰ ਵੀ ਨਾ ਹੋਣਾ ਬਿਆਂ ਉਹ ਸ਼ਖਸ ਇੰਨਾ ਬੇਮਿਸਾਲ।
ਵਾਹ ਜੀ ਵਾਹ।
ਲਿਖਣ ਨੂੰ ਵਰਕੇ ਹਜ਼ਾਰਾਂ, ਕੂਲਿਆਂ ਲਫ਼ਜ਼ਾਂ ਦਾ ਜਾਲ, ਫਿਰ ਵੀ ਨਾ ਹੋਣਾ ਬਿਆਂ ਉਹ ਸ਼ਖਸ ਇੰਨਾ ਬੇਮਿਸਾਲ।
ਮਾਸ਼ਾਅੱਲਾ।
ਰੁਕਮਣੀ ਜਾਂ ਸੱਤਿਆ ਭਾਮਾ ਹੋਵੇ ਜਾਂ ਰੋਹਿਣੀ।
ਤਿੰਨੇ ਪਤਨੀਆਂ ਕ੍ਰਿਸ਼ਨ ਦੀਆਂ।
ਰੁਕਮਣੀ ਜਾਂ ਸੱਤਿਆ ਭਾਮਾ ਹੋਵੇ ਜਾਂ ਰੋਹਿਣੀ, ਸਜ ਗਿਆ ਮੰਦਰ 'ਚ ਜਾ ਕੇ ਤੂੰ ਮਗਰ ਰਾਧਾ ਦੇ।
ਰਾਧਾ ਦੇ।
ਕਿਆ ਬਾਤ,
ਸਜ ਗਿਆ ਮੰਦਰ 'ਚ ਜਾ ਕੇ ਤੂੰ ਮਗਰ ਰਾਧਾ।
ਬਹੁਤ ਅੱਛੇ, ਬਹੁਤ ਅੱਛੇ।
ਇੱਕ ਮੇਰੀ ਹੁਣੇ ਗਜ਼ਲ ਰਿਕਾਰਡ ਹੋਈ ਹੈਗੀ, ਉਹਦੇ ਮੈਂ ਤੁਹਾਨੂੰ ਦੋ ਤਿੰਨ ਸ਼ੇਰ ਸੁਣਾ ਦਿੰਦਾ।
ਬਹੁਤ ਸੋਹਣੀ, ਬਹੁਤ ਸੋਹਣੀ ਗਜ਼ਲ।
ਤੇ ਮੇਰੀ ਆਵਾਜ਼ ਦਾ ਟੁਕੜਾ ਸੁਣਾਈ ਕਿਉਂ ਨਹੀਂ ਦਿੰਦਾ? ਜੋ ਕੁਝ ਮਹਿਸੂਸ ਹੁੰਦਾ ਹੈ ਦਿਖਾਈ ਕਿਉਂ ਨਹੀਂ ਦਿੰਦਾ?
ਕਿਆ ਬਾਤ।
ਮੇਰੀ ਰਗ ਰਗ 'ਚ ਰਚ ਕੇ ਵੀ ਮੇਰੇ 'ਚੋਂ ਹੋ ਗਿਆ ਮਨਫੀ, ਮੇਰਾ ਆਪਾ ਅਜੇ ਉਸ ਨੂੰ ਵਿਦਾਈ ਕਿਉਂ ਨਹੀਂ ਦਿੰਦਾ?
ਕਿਆ ਬਾਤ ਹੈ।
ਤੇ ਉਹਦਾ ਆਖਰੀ ਸ਼ੇਰ ਹੈ ਕਿ ਮੇਰੀ ਜਾਇਦਾਦ 'ਚੋਂ ਪੁੱਤਰਾਂ ਨੇ ਜਦ ਹਿੱਸਾ ਵੰਡਾ ਲੈਣਾ, ਮੈਂ ਆਪਣੀ ਧੀ ਨੂੰ ਫਿਰ ਅੱਧੀ ਕਮਾਈ ਕਿਉਂ ਨਹੀਂ ਦਿੰਦਾ?
ਕਿਆ ਬਾਤ ਹੈ, ਕਿਆ ਬਾਤ ਹੈ,
ਕਿਆ ਬਾਤ ਹੈ।
ਹਾਂਜੀ।
ਇਹ ਕਵਿਤਾ ਹੈ ਚਾਰ ਯੁੱਗ। ਔਰਤ ਨਾਲ ਆਪਣੇ ਚਾਰ ਰਿਸ਼ਤੇ ਹੁੰਦੇ ਨੇ, ਉਹਨਾਂ ਨੂੰ ਸੰਬੋਧਨ ਹੈ। ਉਹ ਇਹ ਕਿ ਮਾਂ ਨੇ ਕੁੱਖ 'ਚ ਪਾਲਿਆ ਮੈਨੂੰ, ਪਿਲਾਇਆ ਅੰਮ੍ਰਿਤ, ਬੁੱਕਲ ਵਿੱਚ ਖਿਡਾਇਆ। ਦੂਜਾ ਰਿਸ਼ਤਾ, ਭੈਣਾਂ ਬਾਹਾਂ ਦੀ ਪੀਂਘ ਬਣਾ ਮੈਨੂੰ ਬਚਪਨ ਵਿੱਚ ਝੁਟਾਇਆ। ਬੜੀ ਮੁਹੱਬਤ ਪਤਨੀ ਕੀਤੀ, ਨਵੇਂ ਜਨਮ ਪਰਣਾਇਆ। ਚੌਥਾ ਰਿਸ਼ਤਾ ਹੈਗਾ ਧੀ ਦਾ। ਧੀ ਬਣੀ ਮੇਰੇ ਮੋਹ ਦਾ ਸ਼ਮਲਾ, ਮੋਹ ਸਤਿਕਾਰ ਦਾ ਸਾਇਆ। ਇਹ ਚੌਂ ਰਿਸ਼ਤੇ, ਚਾਰ ਮੁਹੱਬਤਾਂ ਮੈਨੂੰ ਚਾਰ ਦਿਸ਼ਾਵਾਂ ਜਾਪਣ। ਇਹ ਚੌਂ ਰਿਸ਼ਤੇ, ਚਾਰ ਮੁਹੱਬਤਾਂ ਮੈਨੂੰ ਚਾਰ ਦਿਸ਼ਾਵਾਂ ਜਾਪਣ, ਜਿਨ੍ਹਾਂ ਦਾ ਮੈਂ ਭ੍ਰਮਣ ਕੀਤਾ। ਇਹ ਰਿਸ਼ਤੇ ਚੌਂ ਵੇਦ ਜਾਪਦੇ, ਜਿਨ੍ਹਾਂ ਮੈਨੂੰ ਜੀਣ ਸਿਖਾਇਆ। ਇਹ ਰਿਸ਼ਤੇ ਚੌਂ ਵੇਦ ਜਾਪਦੇ, ਜਿਨ੍ਹਾਂ ਮੈਨੂੰ ਜੀਣ ਸਿਖਾਇਆ। ਮੋਹ ਦਾ ਇਹ ਕਰਜ਼ ਬੜਾ ਹੈ, ਖੁਸ਼ਬੂ ਖੁਸ਼ਬੂ ਖਰਾ ਖਰਾ ਹੈ। ਭਾਵੇਂ ਚਾਰ ਯੁੱਗ ਲੱਗ ਜਾਵਣ, ਮੈਥੋਂ ਕਰਜ਼ ਚੁਕਾ ਨਹੀਂ ਹੋਣਾ, ਮੈਥੋਂ ਕਰਜ਼ ਚੁਕਾ ਨਹੀਂ।
ਕਿਆ ਬਾਤ, ਬਹੁਤ।